ਅੱਜ ਬਾਬਾ ਦੱਦੂ ਰਾਮ ਬੈਰਾਗੀ ਜੀ ਦੇ ਸਥਾਨ ਨੂੰ ਸੁੰਦਰ ਬਣਾਉਣ ਵਾਸਤੇ ਸੰਗਤ ਦੇ ਸਹਿਯੋਗ ਦੇ ਨਾਲ ਸੰਗਮਰਮਰ ਲਗਾਉਣ ਦਾ ਉਦਘਾਟਨ ਮੁੱਖ ਸੇਵਾਦਾਰ ਸ਼੍ਰੀ ਬਲਦੇਵ ਰਾਜ ਬੈਰਾਗੀ ਜੀ ਵੱਲੋਂ ਗੁਰੂ ਮਹਾਰਾਜ ਦਾ ਆਸ਼ੀਰਵਾਦ ਲੈ ਕੇ ਅਤੇ ਅਰਦਾਸ ਬੇਨਤੀ ਕਰਕੇ ਇਸ ਦੀ ਸ਼ੁਰੂਆਤ ਕੀਤੀ ਗਈ। ਇਹ ਸਥਾਨ ਗੁਮਾਨਪੁਰਾ ਭੈਣੀ ਬਾਸਰਕੇ ਰੇਲਵੇ ਲਾਈਨ ਉੱਪਰ ਸਥਿਤ ਹੈ। ਇਹ ਸਥਾਨ 600 ਸਾਲ ਤੋਂ ਜ਼ਿਆਦਾ ਪੁਰਾਤਨ ਹੈ। ਇਸ ਸਥਾਨ ਵਿੱਚ ਸੰਗਤਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਹਨ। ਅੰਮ੍ਰਿਤਸਰ ਤੋਂ ਪੱਤਰਕਾਰ ਵਿਸ਼ਾਲ ਸ਼ਰਮਾ ਦੀ ਖਾਸ ਰਿਪੋਰਟ।
ਜੀ ਬਾਬਾ ਜੀ, ਅੱਜ ਧੰਨ ਧੰਨ ਬਾਬਾ ਦੰਦੂ ਰਾਮ ਜੀ ਬੈਰਾਗੀ ਜੀ ਦੇ ਡੇਰੇ ਤੇ ਆਏ ਆ। ਕੀ ਕਹਿਣਾ ਚਾਹੋਗੇ, ਅੱਜ ਜਿਹੜਾ ਪੱਥਰ ਦਾ ਕੰਮ ਚਾਲੂ ਕਰਾਇਆ ਜੀ ਡੇਰੇ ਤੇ?
ਹਾਂਜੀ, ਮਹੰਤ ਬਲਦੇਵ ਰਾਜ ਬੈਰਾਗੀ, ਪਿੰਡ ਗੁਮਾਨਪੁਰੇ ਤੋਂ, ਰੇਲਵੇ ਲਾਈਨ ਤੇ ਸਥਿਤ ਡੇਰਾ ਬਾਬਾ ਦੰਦੂ ਰਾਮ ਜੀ ਦਾ ਮੁੱਖ ਸੇਵਾਦਾਰ। ਤੋ ਬਾਬਾ ਜੀ ਦਾ ਓਟ ਆਸਰਾ ਲੈ ਕੇ ਤੇ ਅੱਜ ਜਿਹੜੀ ਦਰਬਾਰ ਦੇ ਵਿੱਚ ਪੱਥਰ ਦੀ ਸੇਵਾ ਸ਼ੁਰੂ ਹੋਈ ਆ, ਸੰਗਤਾਂ ਦਾ ਬਹੁਤ ਵੱਡਾ ਸਹਿਯੋਗ ਆ। ਤੇ ਬਾਬਾ ਦੰਦੂ ਰਾਮ ਸਾਹਿਬ ਜੀ ਦੇ ਦਰਬਾਰ ਦੇ ਉੱਤੇ ਅੱਜ ਸੇਵਾ ਸ਼ੁਰੂ ਕਰਨ ਵਾਸਤੇ ਸਾਡੇ ਸਮੂਹ ਇਲਾਕਾ ਨਿਵਾਸੀ ਪਤਵੰਤ ਸਤਿਕਾਰਯੋਗ ਸਾਰੇ ਵੀਰ ਪਹੁੰਚੇ ਨੇ ਤੇ ਅੱਜ ਆਪਾਂ ਪੱਥਰ ਦੀ ਸੇਵਾ ਜਿਹੜੀ ਹੈ ਇਹ ਸ਼ੁਰੂ ਕਰ ਦਿੱਤੀ ਹੈ ਜੀ।
ਬਾਬਾ ਜੀ, ਡੇਰੇ ਦਾ ਮਹੱਤਵ ਦੱਸ ਦਿਓ ਥੋੜਾ, ਕਿੰਨਾ ਕੁ ਪੁਰਾਣਾ ਡੇਰਾ?
ਡੇਰੇ ਦਾ ਮਹੱਤਵ ਇਸ ਤਰ੍ਹਾਂ ਕਿ ਬਾਬਾ ਦੰਦੂ ਰਾਮ ਜੀ ਦੀ ਕਿਰਪਾ ਦੇ ਨਾਲ 600 ਤੋਂ ਲੈ ਕੇ 650 ਸਾਲ ਪੁਰਾਣਾ ਦਰਬਾਰ ਹੈ। ਬਾਬਾ ਦੰਦੂ ਰਾਮ ਜੀ ਬੈਰਾਗੀ ਜੀ ਦਾ ਤਪ ਸਥਾਨ ਹੈ। ਇੱਥੇ ਹੀ ਉਹਨਾਂ ਦਾ ਅੰਤਿਮ ਸਥਾਨ ਹੈ। ਉਹਨਾਂ ਦੀ ਕਿਰਪਾ ਦੇ ਨਾਲ ਬਾਬੇ ਦੰਦੂ ਰਾਮ ਦੀਆਂ ਸਮਾਧੀਆਂ ਦਰਬਾਰ ਤੇ, ਤੇ ਤਿੰਨਾਂ ਚੌਂ ਪੰਜਾਂ ਪਿੰਡਾਂ ਦੇ ਜਠੇਰੇ ਆ ਜੀ ਨਾਲ। ਤੇ ਬਾਬਾ ਦੰਦੂ ਰਾਮ ਜੀ ਦੀ ਮਹਾਨਤਾ ਜੀ।
ਤੇ ਮੇਲੇ ਦਾ ਦੱਸ ਦਿਓ, ਮੇਲਾ ਕਦੋਂ ਕਦੋਂ ਹੁੰਦਾ ਹੈ?
ਹਾਂਜੀ, ਹਰ ਸਾਲ ਸਾਲਾਨਾ ਮੇਲਾ ਜਿਹੜਾ ਇਹ ਇਲਾਕੇ ਦੀਆਂ ਸੰਗਤਾਂ ਦੇ ਨਾਲ, ਸਹਿਯੋਗ ਦੇ ਨਾਲ ਗੁੱਗਾ ਨੌਮੀ ਦੇ ਪਵਿੱਤਰ ਦਿਹਾੜੇ ਦੇ ਉੱਤੇ ਆਪਾਂ ਇਹ ਮੇਲਾ ਹੁੰਦਾ ਜੀ, ਗੁੱਗਾ ਨੌਮੀ ਵਾਲੇ ਦਿਨ।
ਤੇ ਸੰਗਤਾਂ ਲਈ ਕੀ ਪ੍ਰਬੰਧ ਕੀਤੇ ਜਾਂਦੇ ਮੇਲੇ?
ਸੰਗਤਾਂ ਲਈ ਪ੍ਰਬੰਧ ਤੇ ਹੁਣ ਮਹਾਰਾਜ ਦੀ ਕਿਰਪਾ ਦੇ ਨਾਲ ਸੰਗਤਾਂ ਦਾ ਸਹਿਯੋਗ ਹੈ ਤੇ ਸੰਗਤਾਂ ਦੇ ਪ੍ਰਬੰਧ ਹੈ, ਲੰਗਰ ਪਾਣੀ ਦੇ, ਮੈਡੀਕਲ ਦੇ ਕੈਂਪ ਤੇ ਟੂਰਨਾਮੈਂਟ ਦਾ ਪ੍ਰੋਗਰਾਮ ਵਗੈਰਾ ਜਿਹੜਾ ਮੇਲੇ ਤੇ ਇਹ ਮਨਾਇਆ ਜਾਂਦਾ ਜੀ।
ਪਿੱਛੇ ਫਲੱਡ ਆਇਆ ਸੀ, ਉਦੋਂ ਵੀ ਤੁਹਾਡੇ ਵੱਲੋਂ ਉਪਰਾਲਾ ਕੀਤਾ ਗਿਆ ਸੀ, ਇੱਕ ਜਿਹੜੀ ਸਮੱਗਰੀ ਰਾਹ ਭੇਜੀ ਗਈ ਸੀ ਉੱਥੇ।
ਉਹ ਤੇ ਚਲੋ ਜੀ, ਬਾਬਾ ਜੀ ਦਾ ਹੁਕਮ ਤੇ ਸੰਗਤਾਂ ਦਾ ਸਹਿਯੋਗ ਸੀਗਾ। ਹੜ੍ਹ ਪੀੜਤਾਂ ਵਾਸਤੇ ਵੀ ਚਲੋ ਕੁਛ ਨਾ ਕੁਛ ਜੋ ਕੋਈ ਤਿਲ ਫੁੱਲ ਭੇਟਾ ਹੋ ਸਕੀ ਤੇ ਉੱਥੇ ਆਪਾਂ ਭੇਜ ਕੇ ਤੇ ਆਪਣੇ ਇਹ ਸੇਵਾ ਕਰਨ ਦੇ ਨਾਲ ਮਨ ਨੂੰ ਸ਼ਾਂਤੀ ਮਿਲਦੀ ਹੈ ਜੀ।
ਯੂਥ ਨੂੰ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਯੂਥ ਦੇ ਚਰਨਾਂ 'ਚ ਬੇਨਤੀ ਕਰਨੀ ਚਾਹੁੰਦੇ ਆ ਕਿ ਭਈ ਨਸ਼ਿਆਂ ਪੱਤਿਆਂ ਤੋਂ ਦੂਰ ਰਹਿ ਕੇ ਤੇ ਮਹਾਰਾਜ ਦੇ, ਸਤਿਗੁਰਾਂ ਦੇ, ਗੁਰੂ ਘਰ ਦੇ ਲੜ ਲੱਗ ਕੇ ਸੰਗਤਾਂ ਦਾ ਸਹਿਯੋਗ ਕਰੋ, ਸੰਗਤਾਂ ਦੇ ਕੋਲੋਂ ਅਸੀਸਾਂ ਲਓ ਤੇ ਨਸ਼ਿਆਂ ਪੱਤਿਆਂ ਤੋਂ ਦੂਰ ਰਹਿ ਕੇ ਕਿਰਤ ਕਰੋ ਤੇ ਨਾਮ ਜਪੋ।
Charandas Bawa, Vice Chairman, Punjab OBC Department. ਬਾਬਾ ਦੰਦੂ ਰਾਮ ਜੀ ਦਾ ਇਹ ਸਥਾਨ ਹੈ ਜੋ ਬਹੁਤ ਪੁਰਾਣਾ, ਜਿਸ ਤਰ੍ਹਾਂ ਕਿ ਤੁਹਾਨੂੰ ਬਾਬਾ ਜੀ ਹੋਣਾਂ ਨੇ ਵੀ ਦੱਸਿਆ ਨੇ, ਬਹੁਤ ਧਾਰਮਿਕ ਸਥਾਨ ਆ। ਇੱਥੇ ਉਹਨਾਂ ਨੇ ਤਪ ਕੀਤੇ ਨੇ। ਜੋ ਸੰਗਤ ਇੱਥੇ ਆਉਂਦੀ ਆ ਆਪਣੀ ਮਨੋਕਾਮਨਾ ਲੈ ਕੇ, ਉਹ ਕਦੀ ਖਾਲੀ ਹੱਥ ਨਹੀਂ ਜਾ ਸਕਦੀ। ਆਪਣੇ ਜੋ ਵੀ ਉਹਨਾਂ ਦਾ ਕੰਮਕਾਰ ਆ, ਉਹਦੇ ਵਿੱਚ ਬਰਕਤਾਂ ਪੈਂਦੀਆਂ ਨੇ। ਸਾਰੇ ਬਾਬਾ ਜੀ ਨੂੰ ਬੜੇ ਸਤਿਕਾਰ ਨਾਲ ਇੱਥੇ ਆ ਕੇ, ਜਿਵੇਂ ਤੁਸੀਂ ਪੁੱਛਿਆ ਸੀ, ਮੇਲੇ ਦੇ ਦਿਹਾੜੇ ਦੇ ਉੱਤੇ ਸੀਸ ਝੁਕਾਉਂਦੇ ਨੇ ਔਰ ਆਪਣੀਆਂ ਮੁਰਾਦਾਂ ਜਿਹੜੀਆਂ ਉਹ ਲੈ ਕੇ ਜਾਂਦੇ ਨੇ। ਇਹ ਜਿਹੜੀ ਜਗ੍ਹਾ ਆ, ਬਹੁਤ ਪੁਰਾਣੀ ਆ।